ਪੰਜਾਬ ਦੀ ਜਿਹੜੀ ਮਾਨ ਸਰਕਾਰ ਹੈ, ਉਹ ਫੇਲ ਹੋ ਚੁੱਕੀ ਹੈ।
ਪਰ ਕੇਜਰੀਵਾਲ ਸਾਹਿਬ ਆਏ, ਉਹ ਇੱਥੇ ਕਹਿੰਦੇ ਤੁਸੀਂ ਵਿਰੋਧੀ ਧਿਰ ਵਾਲੇ ਨੂੰ ਕਿਸੇ ਨੂੰ ਜਿਤਾ ਦੋਗੇ, ਤੁਹਾਨੂੰ ਫਾਇਦਾ ਕੀ ਹੋਣਾ?
ਉਹਨਾਂ ਨੇ ਸਿਰਫ ਨਹੀਂ, ਕੇਜਰੀਵਾਲ ਆਪ ਨਹੀਂ ਜਿੱਥੇ ਤਿੰਨ ਵਾਰ ਸੀਐਮ ਰਿਹਾ, ਤਿੰਨ ਵਾਰ ਸੀਐਮ ਰਿਹਾ ਤਾਂ ਉੱਥੇ ਜਿੱਤ ਕੇ ਆ ਗਿਆ।
ਕਿਉਂਕਿ ਕੰਮ ਤਾਂ ਸਰਕਾਰ ਦੇ MLA ਨੇ ਕਰਾਉਣੇ ਆ ਨਾ।
ਜਿਹੜਾ ਅੱਜ ਇੱਥੇ ਜਿਤਾਉਣ ਆਇਆ ਹੈ, ਦਿੱਲੀ 'ਚੋਂ ਜਿੱਤ ਕੇ ਆ ਗਿਆ।
ਉਹ ਕਹਿੰਦੇ ਨੈਸ਼ਨਲ ਪਾਰਟੀ ਆ ਸਾਡੀ, ਕਾਂਗਰਸ ਨੈਸ਼ਨਲ ਪਾਰਟੀ, ਜੇ ਤੁਹਾਡੇ ਲੀਡਰ ਦਿੱਲੀੋਂ ਆ ਸਕਦੇ ਆ, ਰਾਹੁਲ ਗਾਂਧੀ ਪੰਜਾਬ ਆ ਕੇ ਪ੍ਰਚਾਰ ਕਰ ਸਕਦਾ, ਜੇ ਫਿਰ ਅਰਵਿੰਦ ਕੇਜਰੀਵਾਲ ਆ ਕੇ ਤਾਂ ਕਿੱਡੀ ਗੱਲ ਹੋ ਗਈ।
ਜੋ ਨੈਸ਼ਨਲ ਪਾਰਟੀ ਦਾ ਕੋਈ ਕੰਮ ਨਹੀਂ, ਨੈਸ਼ਨਲ ਪ੍ਰਚਾਰ ਕਰਦੇ, ਪ੍ਰਚਾਰ ਕਰ ਸਕਦੇ ਆ, ਇੱਥੇ ਆ ਕੇ ਘਰ ਲੈ ਕੇ ਬੈਠਣਾ, ਉਹ ਇਹਦੇ ਕੋਲ ਇਹਨਾਂ ਕੋਲ ਕੀ ਹੈ? 1000 ਰੁਪਇਆ ਹਰ ਮਹੀਨੇ ਹਰੇਕ ਬੀਬੀ ਦੇ ਖਾਤੇ 'ਚ ਆ ਜਾਏਗਾ। ਉਹ ਅੱਜ ਤੱਕ ਤੁਸੀਂ ਕਿੰਨੇ ਮਹੀਨੇ ਹੋਏ, ਉਹ ਅੱਜ ਤੱਕ ਕੋਈ ਪੈਸਾ ਇਹਨਾਂ ਨੇ ਦਿੱਤਾ?
ਪਰ ਉਹ ਭਾਰਤ ਭੂਸ਼ਣ ਆਸ਼ੂ ਤੇ ਵੱਡੇ ਇਲਜ਼ਾਮ ਲਾਉਂਦੇ ਆ, ਕਹਿੰਦੇ ਤਾਂ ਹੰਕਾਰੀ ਬੰਦਾ ਹੈਗਾ, ਟੁੱਟ ਟੁੱਟ ਕੇ ਪੈਂਦਾ ਮਹਿਲਾਵਾਂ ਨੂੰ। ਇੱਕ ਉਹ ਪੁਰਾਣਾ ਜਿਹੜਾ ਵੀਡੀਓ ਉਹਨਾਂ ਦਾ ਹੈਗਾ ਮਿਨਿਸਟਰ ਹੁੰਦਿਆਂ ਦਾ, ਸਕੂਲ ਦਾ ਮੈਡਮ ਨੂੰ ਬੋਲਦੇ ਆ ਉਹ ਅਮਨ ਅਰੋੜਾ ਜੀ, ਕਹਿੰਦੇ ਦੇਖੋ ਉਹ ਕਿਵੇਂ ਭੱਜ ਭੱਜ ਪੈ ਰਹੇ ਆ ਮੰਤਰੀ ਜੀ।
ਇਸ ਤਰ੍ਹਾਂ ਦਾ ਕੋਈ ਹੰਕਾਰੀ ਕਾਹਦਾ ਜੀ? ਇੰਨੀ ਡਿਵੈਲਪਮੈਂਟ ਲੁਧਿਆਣੇ 'ਚ ਕਰਾਈ ਹੈ, ਕੋਈ ਹੋਰ ਕਰਾ ਹੀ ਨਹੀਂ ਸਕਿਆ।
ਸੰਜੀਵ ਅਰੋੜਾ ਕਹਿੰਦੇ ਮੈਂ ਹਵਾਰਾ ਏਅਰਪੋਰਟ ਲੈ ਕੇ ਆਇਆ, ਐਡੇ ਐਡੇ ਪ੍ਰੋਜੈਕਟ ਆ, ਫਲਾਈਓਵਰ ਬਣੇ ਪਏ ਆ, ਹੋਰ ਵਿਕਾਸ ਹੋ ਰਿਹਾ ਹੈਗਾ, ਵੱਡੇ ਨਾਲੇ ਦੀ ਗੱਲ ਹੁੰਦੀ ਸੀ ਉਹ ਸਾਫ਼ ਹੋ ਰਿਹਾ ਹੈਗਾ, ਸੰਤ ਸੀਚੇਵਾਲ ਲੱਗੇ ਹੋਏ ਆ ਉੱਥੇ।
ਅੱਜ ਤੱਕ ਕੋਈ ਇੱਕ ਵੀ ਕੰਮ ਦਾ ਐਵੇਂ ਝੂਠਾਂ ਦੇ ਉਹ ਬਣਾਈ ਜਾਣੇ, ਡਾਰ ਬਣਾਈ ਜਾਣੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਜਨਤਾ ਸਾਰਾ ਸਮਝ ਚੁੱਕੀ ਹੈ।
ਪ੍ਰਧਾਨ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਤੇ ਰਾਣਾ ਗੁਰਜੀਤ ਨੂੰ ਲੈ ਕੇ ਕੰਫਲੈਕਟ ਸਾਹਮਣੇ ਲਿਆ ਰਹੇ ਨੇ।
ਮੇਰੇ ਕਿਸੇ ਇੱਕ ਨਾਲ ਨਹੀਂ ਬਣਦੀ, ਨਹੀਂ ਕੋਈ ਵਖਰੇਵਾ ਨਹੀਂ ਹੈ। ਰਾਜਾ ਅਮਰਿੰਦਰ ਸਿੰਘ ਵੀ ਇੱਥੇ ਵੋਟ ਮੰਗ ਰਿਹਾ ਹੈ, ਆਸ਼ੂ ਵੀ ਇੱਥੇ ਮੰਗ ਰਿਹਾ, ਅਸੀਂ ਵੀ ਇੱਥੇ ਵੋਟ ਮੰਗ ਰਹੇ, ਸਾਰੇ ਕਾਂਗਰਸ ਵਾਸਤੇ ਵੋਟਾਂ ਮੰਗ ਰਹੇ।
ਆਮ ਤੌਰ ਦੇ ਉੱਤੇ ਮੰਨਿਆ ਜਾਂਦਾ ਕਿ ਜਿਸ ਦੀ ਸਰਕਾਰ ਹੁੰਦੀ ਆ ਜਿਮਨੀ ਚੋਣ ਵੀ ਉਸੇ ਦੀ ਹੁੰਦੀ ਆ, ਪਰ ਇਤਿਹਾਸ ਦੇ ਵਿੱਚ ਉਦਾਹਰਨਾਂ ਮਿਲਦੀਆਂ ਨੇ, ਜਿਵੇਂ 1995 ਦੇ ਅੰਦਰ ਗਿੱਦੜਬਾਹਾ ਬਾਈ ਇਲੈਕਸ਼ਨ ਹੋਈ ਸੀ ਬੇਅੰਤ ਸਿੰਘ ਦੀ ਸਰਕਾਰ 'ਚ, ਉਦੋਂ ਮਨਪ੍ਰੀਤ ਸਿੰਘ ਬਾਦਲ ਜਿੱਤ ਜਾਂਦੇ ਨੇ। ਉਹ ਇਲੈਕਸ਼ਨ ਦੀ ਉਦਾਹਰਨ ਹਰ ਵਾਰ ਦਿੱਤੀ ਜਾਂਦੀ ਹੈ, ਪਰ ਮਾਹੌਲ ਤਾਂ ਬਣਦਾ ਕਈ ਵਾਰ, ਪਰ ਨਤੀਜੇ ਨਹੀਂ ਮਿਲਦੇ। ਪਰ ਇਸ ਵਾਰ ਜਿਹੜੀ ਲੁਧਿਆਣਾ ਵੈਸਟ ਦੇ ਅੰਦਰ ਬਾਈ ਇਲੈਕਸ਼ਨ ਹੋ ਰਹੀ ਹੈ, ਹਾਲਾਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, 95 ਚ ਕਾਂਗਰਸ ਦੀ ਸਰਕਾਰ ਸੱਤਾ 'ਚ ਸੀਗੀ, ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆ ਤੇ ਕਾਂਗਰਸ ਆਪੋਜੀਸ਼ਨ ਦੇ ਵਿੱਚ ਆ, ਤੇ ਕਾਂਗਰਸ ਦੇ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਪੂਰਾ ਜ਼ੋਰ ਦੇ ਨਾਲ ਆਪਣਾ ਪ੍ਰਚਾਰ ਕਰ ਰਹੇ ਨੇ ਤੇ ਵੱਡਾ ਦਾਅਵਾ ਠੋਕ ਰਹੇ ਨੇ। ਇਕੱਲੇ ਆਸ਼ੂ ਹੀ ਨਹੀਂ, ਪੂਰੀ ਕਾਂਗਰਸ ਦੀ ਲੀਡਰਸ਼ਿਪ ਵੱਡੇ ਦਾਅਵੇ ਠੋਕ ਰਹੀ ਆ। ਅੱਜ ਸਾਡੇ ਨਾਲ ਫਿਰੋਜ਼ਪੁਰ ਤੋਂ ਬਾਰਡਰ ਇਲਾਕੇ ਤੋਂ MP ਸ਼ੇਰ ਸਿੰਘ ਘੁਬਾਇਆ ਸਾਡੇ ਨਾਲ ਮੌਜੂਦ ਰਹਿਣਗੇ। ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਖਾਸ ਤੌਰ ਦੇ ਉੱਤੇ ਬਾਰਡਰ ਏਰੀਏ ਨੂੰ ਲੈ ਕੇ ਗੱਲਾਂ ਬਾਤਾਂ ਹੋਣਗੀਆਂ ਤੇ ਜਿਹੜੀ ਮੁਹਿੰਮ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੋਈ ਆ ਉਹ ਬਾਰਡਰ ਦੇ ਏਰੀਏ ਦੇ ਨਾਲ ਕਾਫੀ ਜ਼ਿਆਦਾ ਰਿਲੇਟ ਕਰਦੀ ਆ, ਉਸ ਦੇ ਉੱਤੇ ਵੀ ਗੱਲਬਾਤ ਹੋਵੇਗੀ, ਲੁਧਿਆਣਾ ਇਲੈਕਸ਼ਨ ਤੇ ਹੋਵੇਗੀ, ਗੱਲਬਾਤ ਕਰਦੇ ਹਾਂ। ਘੁਬਾਇਆ ਸਾਹਿਬ, SMTV ਤੇ ਬਹੁਤ ਬਹੁਤ ਸਵਾਗਤ।
Thank you, ਧੰਨਵਾਦ।
ਠੀਕ ਹੈ ਜੀ, ਸਰਕਾਰਾਂ ਦੀਆਂ ਜਿਹੜੀਆਂ ਜਿਮਨੀ ਚੋਣ ਹੁੰਦੀ ਆ, ਕਹਿੰਦੇ ਸਰਕਾਰ ਦੀ ਸੁਣਦੇ ਆਏ ਆ, ਪਰ ਇਤਿਹਾਸ 'ਚ ਇੱਕੋ ਹੀ ਉਦਾਹਰਨ ਮਿਲਦੀ ਹੈ ਜਾਂ ਤਾਂ 95 ਵਾਲੀ, ਪਰ ਜੋ ਮਾਹੌਲ ਅੱਜ ਲੱਗਦਾ ਗਾ ਕਿ ਜਿਹੜੀ ਆਹ ਬਾਈ ਇਲੈਕਸ਼ਨ ਆ 25 ਵਾਲੀ, ਇਹ 95 ਵਾਲਾ ਇਤਿਹਾਸ ਦੁਹਰਾਊਗੀ। ਤੁਹਾਡਾ ਤਜਰਬਾ ਕੀ ਕਹਿੰਦਾ?
ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਅੱਜ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਲੋਕ ਮੰਨ ਰਹੇ ਕਿ ਸਰਕਾਰ ਹੈ ਹੀ ਨਹੀਂ।
ਜੋ ਇਲੈਕਸ਼ਨਾਂ ਦੇ ਦੌਰਾਨ ਇਹਨਾਂ ਨੇ ਡਰਾਮਾ ਕਰਕੇ, ਪ੍ਰਚਾਰ ਕਰਕੇ, ਨਾਅਰੇ ਦੇ ਕੇ ਸਰਕਾਰ ਬਣਾਈ, ਬਣਾਉਣ ਦੀ ਕੋਸ਼ਿਸ਼ ਕੀਤੀ, ਸਰਕਾਰ ਇਹਨਾਂ ਦੀ ਇੱਕ ਬਦਲਾਅ ਦੇ ਨਾਂ ਤੇ ਬਣ ਗਈ ਕਿ ਇਸ ਵਾਰੀ ਬਦਲਾਅ ਕਰਕੇ ਵੇਖ ਲਓ ਵੀ ਹੋ ਸਕਦਾ ਹੈ ਜਿਹੜੀ ਸਰਕਾਰ ਹੈ, ਪਿਛਲੀ ਅਕਾਲੀ ਦਲ ਦੀ ਸਰਕਾਰ, ਕਾਂਗਰਸ ਦੀ ਸਰਕਾਰ ਤੋਂ, BJP ਦੀ ਸਰਕਾਰ ਤੋਂ ਇਹ ਸ਼ਾਇਦ ਲੋਕਾਂ ਨੂੰ ਕੁਝ ਚੰਗਾ ਜਿਹੜਾ ਹੈ ਡਿਵੈਲਪਮੈਂਟ ਦਾ ਕੰਮ ਕਰੇਗੀ। ਪਰ ਉਹ ਕਹਿੰਦੇ ਕਿ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਯਾਨੀ ਕਿ ਇਹਨਾਂ ਦੇ ਵਿੱਚ ਜਦੋਂ ਸਰਕਾਰ ਬਣ ਗਈ, ਜਿਹੜੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹਦੇ ਵਿੱਚ ਇੱਕ ਵੀ ਕੰਮ ਪੂਰਾ ਨਹੀਂ ਕੀਤਾ, ਇੱਕ ਵੀ। ਕੋਈ ਇੱਕ ਵੀ ਦੱਸ ਦੇਣ, ਉਦਾਹਰਨ ਦੇ ਤੌਰ ਤੇ ਪਾਰਟੀ ਦੀ ਸਰਕਾਰ ਦੱਸ ਦੇ ਕਿ ਅਸੀਂ ਇਸ ਕੰਮ ਤੇ ਪੂਰੇ ਉਤਰੇ।
ਦੱਸਦੇ ਆ ਜੀ, 600 ਯੂਨਿਟ ਬਿਜਲੀ ਮੁਫਤ ਦੇਤੀ।
ਅੱਜ ਉਹ ਵੀ ਦੇਖੋ, ਕਾਂਗਰਸ ਪਾਰਟੀ ਦੀ ਸਰਕਾਰ ਨੇ ਦਿੱਤੀ ਹੋਈ ਸੀ, ਉਹਦੇ ਤੇ ਇਹ ਉਹਨਾਂ ਨੇ ਉਹ ਲੈਵਲ ਲਾਤਾ ਕਿ ਇਹਨਾਂ ਦੀ ਕੋਈ ਨਵੀਂ ਦੇਣ ਨਹੀਂ ਸੀ ਉਹ। ਔਰ ਜਿੱਥੇ ਅੱਜ ਮੈਂ ਦੇਖ ਰਿਹਾ ਸੀ,
ਨਹੀਂ, ਪਰ ਕਾਂਗਰਸ ਦੀ ਸਰਕਾਰ 'ਚ ਤਾਂ ਇੱਕ ਕੈਟਾਗਰੀ ਬਣਾਈ ਗਈ ਸੀ ਨਾ ਵੀ SC ਜਾਂ BC ਭਾਈਚਾਰੇ ਨੂੰ ਮਿਲਦੀ ਸੀ, ਉਹ ਤਾਂ ਕਹਿੰਦੇ ਅਸੀਂ ਤਾਂ ਆਲ ਓਵਰ ਕਰਤੀ।
ਵੀ ਇਹ ਤੁਹਾਨੂੰ ਦੇਖੋ, ਉਸ ਵੇਲੇ ਜੋ ਕੰਮ ਚੰਨੀ ਸਾਹਿਬ ਦੀ ਸਰਕਾਰ ਨੇ ਕੀਤਾ ਸੀ, ਮੇਰੇ ਖਿਆਲ ਸ਼ਾਇਦ ਕੋਈ ਵੀ ਨਹੀਂ ਕਰ ਸਕਿਆ, ਨਾ ਹੀ ਕਰ ਸਕੇਗਾ। ਆਲ ਕਮਿਊਨਿਟੀਜ਼ ਨੂੰ ਉਹਨਾਂ ਨੇ ਬਿਜਲੀ ਦੇ ਬਿੱਲ ਜਿਹੜੇ ਪੈਂਡਿੰਗ ਪਏ ਸੀਗੇ ਉਹ ਸਾਰੇ ਮੁਆਫ ਕਰਤੇ, ਸਾਰਿਆਂ ਨੂੰ ਉਸ ਚੀਜ਼ ਦਾ ਲਾਭ ਪਹੁੰਚਿਆ। ਆਹ ਜਿਹੜੇ ਯੂਨਿਟ ਹੈ, ਯੂਨਿਟ ਨੂੰ ਸਾਰੇ ਕੈਟਾਗਰੀ ਨੂੰ ਉਹਨਾਂ ਨੇ ਜਿਹੜੀ ਰਿਆਇਤ ਦਿੱਤੀ ਔਰ ਉਹ ਚੱਲ ਰਹੀ ਹੈ। ਸੋ ਉਹਦੇ ਉੱਪਰ ਇਹਨਾਂ ਨੇ ਕੁਝ ਨਹੀਂ ਕੀਤਾ, ਬਸ ਸਿਰਫ ਇਹ ਹੈ ਜਿਹੜੀਆਂ ਗੱਲਾਂ ਕਰਦੇ ਸੀ ਕਿ ਅਸੀਂ ਆਹ ਤੁਸੀਂ ਬੀਬੀਆਂ ਨੂੰ ਇਹਨਾਂ ਨੇ ਇੱਕ ਤਾਂ 50% ਵੋਟ, ਮੈਂ ਸਮਝਦਾ ਕਿ ਜਿਹੜੀ ਇਹਨਾਂ ਨੇ ਝੂਠਾ ਲਾਰਾ ਮਾਰਿਆ ਕਿ 1000 ਰੁਪਇਆ ਹਰ ਮਹੀਨੇ ਹਰੇਕ ਬੀਬੀ ਦੇ ਖਾਤੇ 'ਚ ਆ ਜਾਏਗਾ, ਉਹ ਅੱਜ ਤੱਕ ਤੁਸੀਂ ਕਿੰਨੇ ਮਹੀਨੇ ਹੋਏ, ਉਹ ਅੱਜ ਤੱਕ ਕੋਈ ਪੈਸਾ ਇਹਨਾਂ ਨੇ ਦਿੱਤਾ? ਪੈਨਸ਼ਨ ਵਧਾਈ, ਕੋਈ ਨਵੇਂ ਮਕਾਨ ਬਣਾ ਕੇ ਗਰੀਬਾਂ ਨੂੰ ਦੇਣੇ ਸੀ, ਉਹਦਾ ਕੋਈ ਕੰਮ ਕੀਤਾ? ਕੋਈ ਇੱਕ ਵੀ ਵਾਅਦਾ ਜਿਹੜਾ ਇਹਨਾਂ ਨੇ ਉਦੋਂ ਕੀਤਾ ਸੀ ਕੋਈ ਪੂਰਾ ਕੀਤਾ ਤਾਂ ਤੁਸੀਂ ਦੱਸ ਦਿਓ। ਕੋਈ ਵੀ ਪੂਰਾ ਨਹੀਂ ਕੀਤਾ। ਇਸ ਕਰਕੇ ਅੱਜ ਜਿਹੜੇ ਲੋਕ ਹੈ ਬਹੁਤ ਇਹਨਾਂ ਤੋਂ ਪਿਛਾੜ ਚੁੱਕੇ ਆ, ਕਿਉਂਕਿ 3.5 ਸਾਲ ਦੇ ਸਮੇਂ ਦੇ ਵਿੱਚ, 3 ਸਾਲ ਤੋਂ ਵੱਧ ਸਮਾਂ ਹੋ ਗਿਆ, ਡਿਵੈਲਪਮੈਂਟ ਦਾ ਕੋਈ ਇੱਕ ਵੀ ਕੰਮ ਨਹੀਂ ਹੋਇਆ।
ਇਹ ਤਾਂ ਤੁਸੀਂ ਕਹਿੰਦੇ ਨਾ ਵਿਰੋਧੀ ਧਿਰੋਂ ਤੁਸੀਂ, ਪਰ ਜੇਕਰ ਸਰਕਾਰ ਦਾ ਪੱਖ ਦੇਖਿਆ ਜਾਵੇ, ਕਹਿੰਦੇ 56,000 ਤੋਂ ਨੌਕਰੀਆਂ ਦੇਤੀਆਂ, ਕਰਪਸ਼ਨ ਖਤਮ ਕਰਤੀ, ਚਿੱਟੇ ਨੂੰ ਠੱਲ ਪਾਤੀ, ਨਸ਼ਾ ਮੁਕਤ ਪੰਜਾਬ ਬਣਾਉਣਾਗਾ।
ਇੱਕ ਇੱਕ
ਤੁਸੀਂ ਅੱਜ ਸਰਕਾਰੀ ਅਫਸਰ ਜਾ ਵੜੋ, ਤਹਿਸੀਲਾਂ 'ਚ ਜਾ ਵੜੋ, ਝੱਟ ਰਜਿਸਟਰੀਆਂ ਹੋ ਰਹੀਆਂ ਹੈਗੀਆਂ। ਮੁੱਖ ਮੰਤਰੀ ਸਾਹਿਬ ਦਾ ਖੌਫ ਇੰਨਾ, ਆਪਣੇ MLA ਤੱਕ ਤੇ ਉਹਨਾਂ ਨੇ ਪਰਚੇ ਕਰਤੇ ਜੀ, MLA ਤੱਕ ਅੰਦਰ ਜੇਲ੍ਹਾਂ 'ਚ ਸਿੱਟਤੇ।
ਇਹ ਜਿਹੜੇ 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 ਇਹ ਵਾਅਦੇ ਨਾ ਪੂਰੇ ਕੀਤੇ ਹੈ, ਅੱਜ ਕਿੱਥੇ ਕਿਹੜੀ ਤਹਿਸੀਲ ਹੈ ਕਿ ਉੱਥੇ ਇਹਨਾਂ ਦੀ ਰਜਿਸਟਰੀ ਫ੍ਰੀ ਹੁੰਦੀ ਹੈ, ਕਿ 10 ਗੁਣਾ ਰੇਟ ਵੱਧ ਗਏ, ਰਿਸ਼ਵਤ ਦਾ ਰੇਟ 10 ਗੁਣਾ ਵੱਧ ਗਿਆ, ਨਸ਼ਾ ਘਰ ਘਰ ਪਹੁੰਚਣ ਲੱਗ ਗਿਆ। ਜਿਹੜੀ ਇਹ ਕਹਿ ਰਹੇ ਸੀ 56,000 ਨੌਕਰੀਆਂ ਦੇਤੀਆਂ, ਉਹ ਨੌਕਰੀਆਂ ਤੇ ਕਾਂਗਰਸ ਦੀ ਸਰਕਾਰ ਵੇਲੇ ਕੋਈ ਇੱਕ ਇੱਕ ਵੀ ਦੱਸ ਦੇਣ ਇਹਨਾਂ ਨੇ ਕੀਤੀ ਹੈ? ਸਰਕਾਰ ਦੀਆਂ ਨੌਕਰੀਆਂ ਦੇ ਇਹਨਾਂ ਨੇ ਉਹ ਨਿਯੁਕਤੀ ਪੱਤਰ ਜ਼ਰੂਰ ਕਈ ਜਗ੍ਹਾ ਤੇ ਵੰਡਤੇ। ਆਹ ਕਹਿੰਦੇ ਅਸੀਂ ਹਸਪਤਾਲ ਬਣਾ ਦੇ, ਅਸੀਂ ਇਹਨਾਂ ਦੀ ਉਹ ਕਲੀਨਿਕ ਬਣਾਤੀ, ਮਹੱਲਾ ਕਲੀਨਿਕ ਬਣਾਤੀ।
ਮਹੱਲਾ ਕਲੀਨਿਕ ਬਣਾਏ।
ਮਹੱਲਾ ਉਹ ਤਾਂ ਸਗੋਂ ਹਸਪਤਾਲਾਂ ਨੂੰ ਮਾਰਤਾ, ਇੱਕ ਕੂਚੀ ਮਾਰ ਕੇ ਉੱਤੇ ਮਹੱਲਾ ਕਲੀਨਿਕ ਦਾ ਨਾਂ ਦਿੱਤਾ। ਉੱਥੇ ਉਹ ਨਾ ਅੱਜ ਕੋਈ ਡਾਕਟਰ ਹੈ, ਨਾ ਹੀ ਉੱਥੇ ਕੰਪਾਊਂਡਰ ਹੈ, ਨਾ ਹੀ ਦਵਾਈ ਹੈ। ਤੇ ਲੋਕ ਤਰਾਹ ਤਰਾਹ ਕਰ ਰਹੇ ਕਿ ਇਹਨਾਂ ਨੇ ਜੋ ਕੁਝ ਕੀਤਾ ਹੈ। ਇਸ ਤੋਂ ਆਹ ਨਸ਼ਾ ਦੀ ਤੁਸੀਂ ਗੱਲ ਕੀਤੀ ਹੈ, ਨਸ਼ੇ ਦੀ ਅੱਜ ਕਿੰਨੀ ਵੱਧ ਜਿਹੜੀ ਹੈ ਪੰਜਾਬ ਦੇ ਵਿੱਚ ਵਿਕਣ ਲੱਗਿਆ ਤੇ ਘਰ ਘਰ ਪਹੁੰਚਣ ਲੱਗਿਆ। ਪਹਿਲਾਂ ਉਹ ਹੋਏਗਾ ਮੰਨਦੇ, ਉਦੋਂ ਵੀ ਨਸ਼ਾ ਸੀਗਾ, ਪਰ ਉਦੋਂ ਇਸ ਤਰ੍ਹਾਂ ਨਹੀਂ ਸੀ ਕਿ ਜਿਹਨੂੰ ਕੋਈ ਆਰਡਰ ਦਿੰਦਾ ਸੀ ਤੇ ਉਹ ਨਾਲ ਦੀ ਨਾਲ ਉਹਨੂੰ ਨਸ਼ਾ ਮਿਲਣਾ, ਉਹਨੂੰ ਕਿਤੇ ਚੋਰੀ ਛਿਪੇ ਜਾ ਕੇ ਨਸ਼ਾ ਖਰੀਦਣਾ ਪੈਂਦਾ ਸੀ, ਕਰਨਾ ਸੀ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਤਾਂ ਕੰਡੇ ਤੁਹਾਡੇ ਬੀਜੇ ਹੋਏ ਆ, 75 ਸਾਲਾਂ 'ਚ ਕਿਹਨੇ ਬੀਜਿਆ ਕੰਡੇ?
ਇਹ ਪਰ ਕੰਡਿਆਂ ਨੂੰ ਤਾਂ ਤੋੜ ਕੰਡਿਆਂ ਨੂੰ
ਗੁਟਕਾ ਸਾਹਿਬ ਦੀ ਸਹੁੰ ਕਿਹੜੇ ਮੁੱਖ ਮੰਤਰੀ ਨੇ ਖਾਧੀ ਸੀ? ਕਾਂਗਰਸ ਦੇ ਸੀ ਕੈਪਟਨ ਅਮਰਿੰਦਰ ਸਿੰਘ।
ਨਹੀਂ, ਇੱਕ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾਧੀ, ਉਹ ਹੈ ਕਿੱਥੇ ਅੱਜ? ਉਹ ਕਿਹੜੀ ਕਿਹੜੀ ਪਾਰਟੀ 'ਚ ਹੈ, ਕਿੱਥੇ ਚਲੇ ਗਏ? ਸੋ ਜਿਹੜਾ ਕੰਮ ਹੈ ਇਹਨਾਂ ਨੇ ਕਰਨਾ ਸੀ, ਉਹਦੇ ਵੱਲ ਕੋਈ ਧਿਆਨ ਨਹੀਂ, ਸਿਰਫ ਰਿਸ਼ਵਤਖੋਰੀ। ਇਹਨਾਂ ਦੇ ਅੱਗੇ ਤਾਂ ਦੇਖੋ ਕੋਈ ਥੋੜ੍ਹੇ ਬਹੁਤ ਲੋਕ ਰਿਸ਼ਵਤ ਕਰਦੇ ਸੀ, ਅੱਜ ਇਹਨਾਂ ਦੇ ਪਿੰਡਾਂ ਦੇ ਵਿੱਚ ਇਹਨਾਂ ਦੇ ਦਲਾਲ ਛੱਡੇ ਹੋਏ, ਕਰਿੰਦੇ ਛੱਡੇ ਹੋਏ, ਨਰੇਗਾ ਦੇ ਕੰਮਾਂ ਦੇ ਵਿੱਚੋਂ ਪੈਸੇ ਖਾਈ ਜਾਂਦੇ ਆ। ਦਿਹਾੜੀ ਜਿਹੜੇ ਆ ਗਰੀਬ ਵਿਚਾਰੇ ਸ਼ਹਿਰਾਂ 'ਚ ਜਾਂਦੇ ਆ, ਖੜਦੇ ਆ, ਉਹਨਾਂ ਦੇ ਵਿੱਚੋਂ ਕਹਿੰਦੇ 50-50 ਹਜ਼ਾਰ ਰੁਪਈਆ, 50-50 ਰੁਪਇਆ ਉਹਨਾਂ ਦੀ ਦਿਹਾੜੀ ਵਿੱਚੋਂ ਲਈ ਜਾਂਦੇ ਆ। ਨੌਕਰੀ ਜੇ ਕੋਈ ਜ਼ਿਆਦਾ ਨੌਕਰੀ ਕਿਸੇ ਨੂੰ ਬਿਲਕੁਲ ਹੋ ਰਿਹਾ, ਸ਼ਰੇਆਮ ਹੋ ਰਿਹਾ।
ਤੁਹਾਡੇ ਹਲਕੇ 'ਚ ਹੋ ਰਿਹਾ ਇਹ? ਤੁਹਾਡੇ ਕੋਲ ਰਿਕਾਰਡ ਹੈ ਤਾਂ ਸਬੂਤ ਹੈ, ਤੁਸੀਂ ਚੈਲੰਜ ਕਰੋ ਫਿਰ ਇਹ ਤਾਂ ਸਰਕਾਰ ਨੂੰ।
ਮੈਂ ਕਹਿੰਦਾ ਸ਼ਰੇਆਮ ਸਭ ਮੈਂ ਹੋ ਰਿਹਾ ਜੀ, ਉਹ ਆਪ ਕਰੀ ਜਾ ਰਹੇ ਆਹ। ਦੇਖੋ ਕਿੰਨੇ ਲੀਡਰ ਇਹਨਾਂ ਦੇ ਹੈ, ਕਰਪਸ਼ਨ ਕਿੰਨੀ ਹੈ। ਜਿਹਦੇ ਕੋਲ ਕੋਈ ਦਵਾਨੀ ਵੀ ਨਹੀਂ ਸੀ, ਉਹ 7-7 8-8 ਕਿੱਲਿਆਂ 'ਚ ਕੋਠੀਆਂ ਬਣਾਈ ਜਾਂਦੇ, ਜ਼ਮੀਨਾਂ ਖਰੀਦੀਆਂ ਜਾ ਰਹੀਆਂ।
ਪਰ ਉਹ ਤਾਂ ਨਾਲ ਨਾਲ ਕਾਰਵਾਈਆਂ ਵੀ ਘੁਬਾਇਆ ਸਾਹਿਬ ਕਰ ਰਹੇ ਆ।
ਉਹ ਕਾਰਨ ਜੀ ਕਿਹੜੀ ਹੈ?
ਵਿਜੇ ਸਿੰਗਲਾ ਮੰਤਰੀ ਹੁੰਦਿਆਂ ਉਹਨਾਂ ਨੇ ਕਰਪਸ਼ਨ ਦੇ ਕੇਸ ਦੇ ਵਿੱਚ ਲਾ ਕੇ ਮਿੰਟ 'ਚ ਥੱਲੇ ਮਾਰਿਆ।
ਜੇ ਇੱਕ ਤੇ ਉਹਨਾਂ ਨੇ ਕਰਤਾ ਤੇ ਇਹਦਾ ਹੁਣ ਬਾਕੀ ਜਿਹੜੇ ਇੱਕ ਤੇ ਕਰਤਾ, ਜਿਹੜੇ ਬਾਕੀ ਸਾਰਿਆਂ ਨੂੰ ਖੁੱਲ੍ਹ ਦੇਤੀ ਵੀ ਚਾਹੋ ਕਰੀ ਚੱਲੋ।
ਪਰ ਪਿਛਲੀਆਂ ਸਰਕਾਰਾਂ 'ਚ ਤਾਂ ਇੱਕ ਤੇ ਵੀ ਨਹੀਂ ਨਾ ਹੋਈ, ਤੁਸੀਂ ਕਰ ਦਿੰਦੇ।
ਇਸ ਕਰ ਨਹੀਂ, ਬਿਲਕੁਲ ਹੁੰਦੇ ਰਹੇ, ਉੱਥੇ ਕੰਟਰੋਲ ਸੀਗਾ, ਉੱਥੇ ਕਿਸੇ ਦੀ ਜ਼ਰੂਰਤ ਨਹੀਂ ਸੀ ਇਸ ਤਰ੍ਹਾਂ ਸ਼ਰੇਆਮ ਰਿਸ਼ਵਤ ਲਵੇ ਜਾਂ ਕਿਸੇ ਦੇ ਜ਼ਮੀਨ ਹੜੱਪ ਲਏ ਜਾਂ ਕਿਸੇ ਇਸ ਤਰ੍ਹਾਂ ਦਾ ਕਰ ਲੈ। ਸਾਡੀ ਸਰਕਾਰ ਦਾ ਕੰਟਰੋਲ ਸੀਗਾ। ਅੱਜ ਇਹ ਕੰਟਰੋਲ ਤੋਂ ਕੰਟਰੋਲ ਲੈਸ ਹੈ, ਕੋਈ ਕਿਸੇ ਕੰਟਰੋਲ ਨਹੀਂ, ਆਪੋ ਆਪ ਮਾਰੇ ਆਪ ਮਾਰੇ ਸਾਰੇ ਭੱਜੇ ਹੋਏ ਆ। ਤਾਂ ਹੁਣ ਜਦੋਂ ਇਲੈਕਸ਼ਨ ਆਏਗਾ 2027 ਦਾ, ਉਦੋਂ ਪਤਾ ਲੱਗ ਜਾਏਗਾ ਵੀ ਇਹਨਾਂ ਲੋਕ ਪਿੰਡਾਂ 'ਚ ਵੜਨ ਦਿੰਦੇ ਕਿ ਨਹੀਂ ਵੜਨ ਦਿੰਦੇ। ਇਸ ਕਰਕੇ ਬਹੁਤ ਮਾੜੀ ਹਾਲਤ ਹੈ। ਆਹ ਜਿਮਨੀ ਚੋਣ ਜਿਸ ਕਰਕੇ ਆਪਾਂ ਇੱਥੇ ਇਕੱਠੇ ਹੋਏ ਹਾਂ, ਇਹ ਜਿਮਨੀ ਚੋਣ ਇਸੇ ਕਰਕੇ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤ ਰਹੀ ਹੈ ਕਿ ਪੰਜਾਬ ਦੀ ਜਿਹੜੀ ਮਾਨ ਸਰਕਾਰ ਹੈ ਉਹ ਫੇਲ ਹੋ ਚੁੱਕੀ ਹੈ।
ਪਰ ਕੇਜਰੀਵਾਲ ਸਾਹਿਬ ਆਏ, ਉਹ ਇੱਥੇ ਕਹਿੰਦੇ ਤੁਸੀਂ ਵਿਰੋਧੀ ਧਿਰ ਵਾਲੇ ਨੂੰ ਕਿਸੇ ਨੂੰ ਜਿਤਾ ਦੋਗੇ, ਤੁਹਾਨੂੰ ਫਾਇਦਾ ਕੀ ਹੋਣਾ?
ਉਹਨਾਂ ਨੇ ਨਹੀਂ, ਕੇਜਰੀਵਾਲ ਆਪ ਨਹੀਂ ਜਿੱਥੇ ਤਿੰਨ ਵਾਰ CM ਰਿਹਾ, ਤਿੰਨ ਵਾਰ CM ਰਿਹਾ ਤਾਂ ਉੱਥੇ ਜਿੱਤ ਕੇ ਆ ਗਿਆ।
ਕਿਉਂਕਿ ਕੰਮ ਤਾਂ ਸਰਕਾਰ ਦੇ MLA ਨੇ ਕਰਾਉਣੇ ਆ ਨਾ।
ਜਿਹੜਾ ਅੱਜ ਇੱਥੇ ਜਿਤਾਉਣ ਆਇਆ ਹੈ, ਦਿੱਲੀ 'ਚੋਂ ਜਿੱਤ ਕੇ ਆ ਗਿਆ, ਕਿੰਨੀ ਮਾੜੀ ਹਾਲਤ ਹੋਈ ਹੈ। ਔਰ ਉਸ ਤੋਂ ਜ਼ਿਆਦਾ ਮਾੜੀ ਹਾਲਤ ਹੈ ਪੰਜਾਬ ਦੀ। ਅੱਜ ਲੁੱਟਣ ਵਾਸਤੇ ਕੱਲਾ ਦਿੱਲੀ ਦੇ ਜਿਹੜੇ ਇੱਥੇ ਇਹਨਾਂ ਦੇ ਬੈਠੇ ਆ ਮਿਨਿਸਟਰ ਜਾਂ ਕੇਜਰੀਵਾਲ ਆਪ ਬੈਠਾ, ਤਾਂ ਦਿੱਲੀ ਵਾਲੇ ਦਿੱਲੀ ਪਹਿਲਾਂ ਲੁੱਟ ਲਈ ਉਹਨਾਂ ਨੇ, ਹੁਣ ਪੰਜਾਬ ਨੂੰ ਲੁੱਟਣ ਵਾਸਤੇ ਆਏ। ਤੇ ਕਿੰਨੀ ਕੁ ਲੁੱਟ ਹੈ, ਮਾਨ ਸਾਹਿਬ ਨੂੰ ਤਾਂ ਪਤਾ ਹੀ ਕੁਛ ਨਹੀਂ।
ਉਹ ਕਹਿੰਦੇ ਨੈਸ਼ਨਲ ਪਾਰਟੀ ਹੈ ਸਾਡੀ, ਕਾਂਗਰਸ ਨੈਸ਼ਨਲ ਪਾਰਟੀ।
ਨੈਸ਼ਨਲ ਪਾਰਟੀ ਦਾ ਕੋਈ ਕੰਮ ਨਹੀਂ।
ਜੇ ਤੁਹਾਡੇ ਲੀਡਰ ਦਿੱਲੀੋਂ ਆ ਸਕਦੇ ਆ, ਰਾਹੁਲ ਗਾਂਧੀ ਪੰਜਾਬ ਆ ਕੇ ਪ੍ਰਚਾਰ ਕਰ ਸਕਦੇ ਆ, ਜੇ ਫਿਰ ਅਰਵਿੰਦ ਕੇਜਰੀਵਾਲ ਆ ਕੇ ਤਾਂ ਕਿੱਡੀ ਗੱਲ ਹੋ ਗਈ।
ਪ੍ਰਚਾਰ ਕਰਦੇ, ਪ੍ਰਚਾਰ ਕਰ ਸਕਦੇ ਆ, ਇੱਥੇ ਆ ਕੇ ਘਰ ਲੈ ਕੇ ਬੈਠਣਾ, ਉਹ ਇਹਦੇ ਕੋਲ, ਇਹਨਾਂ ਕੋਲ ਕੀ ਹੈ? ਸਿਕਿਉਰਿਟੀ ਕਿੰਨੀ ਕਿੰਨੀ ਪੰਜਾਬ ਦੀ, ਕਿੰਨੇ ਪੈਸੇ ਵੇਸਟ ਕੀਤੇ ਜਾ ਰਹੇ। ਇਹਦੇ ਕੋਲ ਪਾਵਰ, ਇਹਦੇ ਕੋਲ ਕੀ ਹੈਗੇ ਕੋਈ ਇਹਨਾਂ ਦੇ ਨਾਲ ਪੋਲੀਟੀਕਲੀ MP ਹੈ ਜਾਂ ਕਿਤੇ MLA ਹੈ ਜਾਂ ਇਹਦੇ ਨਾਲ ਕੋਈ ਹੋਰ ਚੀਜ਼ ਹੈ ਕਿ
ਮੈਂ ਸੋਨੀਆ ਮਾਨ ਨਾਲ ਇੰਟਰਵਿਊ ਕਰ ਰਿਹਾ ਸੀ, ਉਹਨਾਂ ਨੇ ਕਿਹਾ, ਕਹਿੰਦੇ ਉਹ ਸਾਡੇ ਪਾਰਟੀ ਦੇ ਕਨਵੀਨਰ ਆ, ਉਹਨਾਂ ਦੀ ਸੁਰੱਖਿਆ ਦੇਣਾ ਸਾਡੀ ਜ਼ਿੰਮੇਵਾਰੀ ਬਣਦੀ ਆ ਪੰਜਾਬ ਸਰਕਾਰ ਦੀ। ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਕਰਨ ਆਉਂਦੇ ਆ ਜਾਂ ਪੰਜਾਬ ਫਿਰੀ ਤੇ ਆਉਂਦੇ ਆ, ਉਹਨਾਂ ਨੂੰ ਵੀ ਤਾਂ ਪੰਜਾਬ ਸਰਕਾਰ ਸੁਰੱਖਿਆ ਦਿੰਦੀ ਹੈ ਨਾ, ਫਿਰ ਤੁਸੀਂ ਸਵਾਲ ਕਿਉਂ ਚੁੱਕਦੇ ਹੋ?
ਨਹੀਂ? ਉਹ ਜਿਹੜੀ ਸੁਰੱਖਿਆ ਉਹ ਲਿਮਟਿਡ ਹੁੰਦੀ ਹੈ, ਨਾ ਕਿ ਇਸ ਤਰ੍ਹਾਂ ਕੋਈ ਦਿੰਦਾ। ਇਹਦਾ ਸਿਰਫ ਬੋਝ ਪਾਇਆ ਜਾ ਰਿਹਾ, ਸਿਰਫ ਇੱਥੇ ਬੈਠ ਕੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ ਜਿਹੜੇ ਆਮ ਆਦਮੀ ਪਾਰਟੀ, ਕਿਉਂਕਿ ਅਗਾਂਹ ਤੇ ਇਹਨਾਂ ਨੂੰ ਪਤਾ ਹੈ ਨਾ ਅਸੀਂ ਦਿੱਲੀ 'ਚ ਰਹਿ ਨਹੀਂ, ਪੰਜਾਬ 'ਚ ਰਹਿਣਾ ਨਹੀਂ, ਤੇ ਫਿਰ ਇਸ ਤਰ੍ਹਾਂ ਦੀ ਲੁੱਟਾਂ ਖੋਹਾਂ ਕਰਕੇ ਆਪਦਾ ਜਿਹੜਾ ਟਾਈਮ ਪੂਰਾ ਕਰਨਗੇ।
ਪਰ ਉਹ ਭਾਰਤ ਭੂਸ਼ਣ ਆਸ਼ੂ ਤੇ ਵੱਡੇ ਇਲਜ਼ਾਮ ਲਾਉਂਦੇ ਆ, ਕਹਿੰਦੇ ਤਾਂ ਹੰਕਾਰੀ ਬੰਦਾ ਹੈਗਾ, ਟੁੱਟ ਟੁੱਟ ਕੇ ਪੈਂਦਾ ਮਹਿਲਾਵਾਂ ਨੂੰ। ਇੱਕ ਉਹ ਪੁਰਾਣਾ ਜਿਹੜਾ ਵੀਡੀਓ ਉਹਨਾਂ ਦਾ ਹੈਗਾ ਮਿਨਿਸਟਰ ਹੁੰਦਿਆਂ ਦਾ, ਸਕੂਲ ਦਾ, ਮੈਡਮ ਨੂੰ ਬੋਲ ਰਹੇ ਆ ਉਹ ਅਮਨ ਅਰੋੜਾ ਜੀ, ਕਹਿੰਦੇ ਦੇਖੋ ਉਹ ਕਿਵੇਂ ਭੱਜ ਭੱਜ ਪੈ ਰਹੇ ਆ ਮੰਤਰੀ ਜੀ।
ਦੇਖੋ, ਜਿਹੜਾ ਜਿਹੜਾ ਬੰਦਾ ਕੰਮ ਕਰਨ ਵਾਲਾ ਹੁੰਦਾ ਨਾ, ਉਹਨਾਂ ਨੂੰ ਆਪਦੇ ਇਲਾਕੇ ਦੀ ਹਮਦਰਦੀ ਹੈ। ਜੇ ਕੋਈ ਗਲਤ ਕੰਮ ਕਰਦਾ ਤਾਂ ਉਹਨੂੰ ਡਾਂਟਣਾ ਉਹਦਾ ਡਿਊਟੀ ਬਣਦੀ ਹੈ। ਇਸ ਤਰ੍ਹਾਂ ਦਾ ਕੋਈ ਹੰਕਾਰੀ ਕਾਹਦਾ ਜੀ? ਇੰਨੀ ਡਿਵੈਲਪਮੈਂਟ ਲੁਧਿਆਣੇ 'ਚ ਕਰਾਈ ਹੈ, ਕੋਈ ਹੋਰ ਕਰਾ ਹੀ ਨਹੀਂ ਸਕਿਆ, ਤੇ ਇਹ ਹੰਕਾਰ ਕਾਹਦਾ ਹੈ? ਸੋ ਇਹ ਦੱਸਣ ਕਿ 3 ਸਾਲਾਂ ਵਿੱਚ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਡਿਵੈਲਪਮੈਂਟ ਦਾ ਹੁਣ 90,000 ਕਰੋੜ ਰੁਪਏ ਦਾ ਜਿਹੜਾ ਲੋਨ ਕਰਜ਼ਾ ਲੈ ਲਿਆ ਹੈ ਪੰਜਾਬ ਤੇ, ਉਹਦੇ 'ਚ ਕੋਈ ਇੱਕ ਵੀ ਦੱਸਣ ਕੋਈ ਵੱਡਾ ਪ੍ਰੋਜੈਕਟ ਲਾਇਆ, ਕੋਈ ਵੱਡਾ ਮਾਰਕਾ ਮਾਰਿਆ ਜਾਂ ਕੋਈ ਕੰਮ ਕੀਤਾ ਹੈ, ਪੰਜਾਬ ਦੀ ਡਿਵੈਲਪਮੈਂਟ ਕੀਤੀ ਹੈ, ਕੋਈ ਦੱਸ ਹੀ ਦੇਣ। ਸਿਰਫ ਤੇ ਸਿਰਫ ਇਹਨਾਂ ਨੇ ਕੰਮ ਕੀਤਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ। ਬਾਹਰਲੀਆਂ ਸਟੇਟਾਂ ਵਿੱਚ ਹੈਲੀਕਾਪਟਰ ਤੇ ਖਰਚਾ ਜਿਹੜਾ ਸੀ ਉਹ ਪੰਜਾਬ ਗੌਰਮੈਂਟ ਦਾ ਹੁੰਦਾ ਰਿਹਾ ਤੇ ਉੱਥੇ ਜਾ ਕੇ ਐਸ਼ ਇਹ ਕਰਦੇ ਰਹੇ। ਦੂਜਾ, ਸਿਰਫ ਐਡਵਰਟਾਈਜ਼ਮੈਂਟ ਕਰਨ ਵਾਸਤੇ ਸਾਰੇ ਦਾ ਸਾਰਾ ਪੈਸਾ ਜਿਹੜਾ ਪੰਜਾਬ ਦੇ ਸਿਰ ਤੇ ਕਰਜ਼ਾ ਦਾ ਬੋਝ ਜਿਹੜਾ ਪਾਇਆ, ਸਿਰਫ ਇਸ ਕੰਮ ਤੇ ਕੀਤਾ। ਕੋਈ ਦੱਸਣ ਕੋਈ ਕੰਮ।
ਅਮਨ ਅਰੋੜਾ ਕਹਿੰਦੇ ਐਕਸਾਈਜ਼ ਦੇ ਵਿੱਚੋਂ 6000 ਕਰੋੜ ਦਾ ਮੁਨਾਫਾ ਸੀ, ਪਰ ਹੁਣ 10,000 ਕਰੋੜ ਪਹੁੰਚ ਗਿਆ। ਤੁਸੀਂ ਕਰਜ਼ੇ ਦੀ ਗੱਲ ਕੀਤੀ, ਇਹੀ ਸਵਾਲ ਉਹਨਾਂ ਨੂੰ ਮੈਂ ਪੁੱਛਿਆ ਤਾਂ ਉਹ ਕਹਿੰਦੇ ਜਿਹੜਾ 1000 ਕਰੋੜ ਦਾ ਕਰਜ਼ਾ ਸਰਕਾਰ ਨੇ ਲਿਆ, ਉਹ ਰੈਵਨਿਊ ਜਨਰੇਟ ਕਰਨ ਦੇ ਲਈ, ਪ੍ਰੋਜੈਕਟਾਂ ਦੇ ਲਈ ਲਿਆਗਾ, ਉਹ ਵਿਕਾਸ ਦੇ ਲਈ ਲਿਆਗਾ।
ਕੋਈ ਇੱਕ ਹੀ ਪ੍ਰੋਜੈਕਟ ਦੱਸ ਦੇਣ, ਕੋਈ ਇੱਕ ਹੀ ਪ੍ਰੋਜੈਕਟ ਦੱਸ ਦੇਣ। ਰੈਵਨਿਊ ਇਕੱਠਾ ਕਰਨ ਵਾਸਤੇ ਐਕਸਾਈਜ਼ ਡਿਊਟੀ ਦੇਖੋ, GST ਵੱਧ ਸਕਦਾ ਹੈ। ਜਦੋਂ ਪਾਪੂਲੇਸ਼ਨ ਵੱਧ ਗਈ ਹੈ, ਆਟੋਮੈਟਿਕ ਹੈ ਕਿ ਲੋਕਾਂ ਨੇ ਜ਼ਿਆਦਾ ਖਰੀਦੋ ਫਰੋਖਤ ਕਰਨੀ ਹੈ, ਉਹਦੇ ਤੇ ਟੈਕਸ ਇਕੱਠਾ ਹੋਣਾ, ਉਹ ਹੋ ਸਕਦਾ ਹੈ। ਪਰ ਬਾਕੀ ਹੋਰ ਕੋਈ ਕੰਮ ਦੱਸਣ ਵੀ ਜਿੱਥੇ। ਔਰ ਮੈਂ ਅੱਜ ਜਗਰਾਉਂ ਰੁਕਿਆ ਸੀਗਾ, ਉੱਥੇ ਜਿਹੜੇ ਆ ਟੀਚਰ ਜਿਨ੍ਹਾਂ ਨੂੰ ਭਗਵੰਤ ਮਾਨ ਕਹਿੰਦਾ ਸੀ ਕਿ ਮੇਰੀ ਸਰਕਾਰ ਵਿੱਚ ਕਦੇ ਧਰਨਾ ਨਹੀਂ ਲੱਗੇਗਾ, ਇਹ ਨੌਬਤ ਆਉਣ ਹੀ ਨਹੀਂ ਦਿਆਂਗੇ।
ਅੱਛਾ।
ਅੱਜ ਕਿਵੇਂ ਕੁੱਟ-ਕੁੱਟ ਕੇ, ਲੜਕੀਆਂ ਨੂੰ ਕੁੱਟ-ਕੁੱਟ ਕੇ, ਗੁੱਤਾਂ ਤੋਂ ਫੜ ਕੇ ਧਰੂ ਕੇ ਉਹਨਾਂ ਨੂੰ ਮਾਰੀ ਜਾਂਦੇ ਹੈ। ਆਹ ਜਿਹੜਾ ਅੱਜ ਇਹਨਾਂ ਦਾ ਇਲੈਕਸ਼ਨ ਤੇ ਕਿੰਨੇ ਵੱਡੇ ਰੋਜ਼ ਧਰਨਾ ਲੱਗਦਾ ਹੈ, ਇਹ ਕਿੱਥੇ ਗਿਆ ਹੈ? ਕਿੱਥੇ ਉਹਦੀ ਜਿਹੜੀ ਉਹ ਕਰਾਮਾਤ ਸੀ ਗਈ ਕਿ ਮੈਂ ਪੰਜਾਬ ਨੂੰ ਬੜਾ ਵਧੀਆ ਬਣਾ ਦਿਆਂ? ਇਹ ਤਾਂ ਗੱਲਾਂ ਕਰਨ ਦੀਆਂ, ਸਿਵਾਏ ਕਰਪਸ਼ਨ ਤੋਂ, ਸਿਵਾਏ ਲੁੱਟਣ ਤੋਂ ਇੱਥੇ ਆਪ ਦੀ ਸਰਕਾਰ ਦੇ ਕੋਲ ਕੋਈ ਹੋਰ ਨਹੀਂ ਹੈ। ਇਹ ਕਰ ਰਿਹਾ, ਪੰਜਾਬ ਦੀ ਬਦਕਿਸਮਤੀ ਹੈ ਕਿ 5 ਸਾਲ ਜਦ ਪੂਰੇ ਹੋਣਗੇ, ਉਦੋਂ ਵੇਖਣਗੇ ਕਿ ਕਿੰਨੇ ਪੈਸੇ ਤੇ ਪੰਜਾਬ ਨੂੰ ਕਰਜ਼ਾਈ ਕਰਤਾ।
ਪਰ ਉਹ ਤਾਂ ਕਹਿੰਦੇ, ਅਸੀਂ ਤਾਂ ਕਹਿੰਦੇ ਜਿਹੜਾ ਕਰਜ਼ਾ ਲਿਆ ਹੁਣ ਲਿਆ, ਪਰ ਸਾਨੂੰ ਵਿਆਜ ਮਾਰਿਆ ਜਿਹੜਾ ਪਿਛਲਿਆਂ ਨੇ ਚੜਾਇਆ ਹੋਇਆ। ਅਮਨ ਅਰੋੜਾ ਜੀ ਕਹਿੰਦੇ 3.5 ਲੱਖ ਕਰੋੜ ਦਾ ਕਰਜ਼ਾ ਸੀ ਜਿੱਦੇ ਸਾਡੇ ਹੱਥ 'ਚ ਸਰਕਾਰ ਆਈ ਆ, ਉਹਦਾ ਵਿਆਜ ਹੀ ਇੰਨਾ ਪੈ ਰਿਹਾ, ਅਸੀਂ ਕਰੀਏ ਕੀ?
ਤੇ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਰੋਕੀ ਹੈ 3 ਸਾਲਾਂ ਦੇ ਵਿੱਚ, ਉਹ ਪੈਸਾ ਕਿੱਥੇ ਗਿਆ? ਅੱਗੇ ਜਿਹੜੀ ਸਰਕਾਰ ਕਰਜ਼ਾ ਲੈਂਦੀ ਸੀ, ਉਹ ਡਿਵੈਲਪਮੈਂਟ ਦੇ ਪੈਸੇ ਲੱਗਦੇ ਸੀਗੇ, ਕੋਈ ਨਾ ਕੋਈ ਪ੍ਰੋਜੈਕਟ ਲੱਗਦਾ ਸੀਗਾ, ਪਿੰਡਾਂ ਦੀ ਰੂਰਲ ਡਿਵੈਲਪਮੈਂਟ ਹੁੰਦੀ ਸੀ, ਸ਼ਹਿਰੀ ਡਿਵੈਲਪਮੈਂਟ ਹੁੰਦੀ ਸੀ, ਸੜਕਾਂ ਬਣਦੀਆਂ ਸੀ। ਅੱਜ ਇਹਨਾਂ 3 ਸਾਲਾਂ 'ਚ ਕਿੱਥੋਂ ਕਿਹੜਾ ਕਾਹਦਾ ਕਰਜ਼ਾ ਕਿਸ ਕਰਕੇ ਲੈ ਲਿਆ?
ਲੁਧਿਆਣੇ 'ਚ ਕੰਮ ਗਿਣਾਉਂਦੇ ਆ ਉਹ।
ਡਿਵੈਲਪਮੈਂਟ ਵੀ ਰੁਕੀ।
ਸੰਜੀਵ ਅਰੋੜਾ ਕਹਿੰਦੇ ਮੈਂ ਹਵਾਰਾ ਏਅਰਪੋਰਟ ਲੈ ਕੇ ਆਇਆ, ਐਡੇ ਐਡੇ ਪ੍ਰੋਜੈਕਟ ਆ, ਫਲਾਈਓਵਰ ਬਣੇ ਪਏ ਆ, ਹੋਰ ਵਿਕਾਸ ਹੋ ਰਿਹਾ ਹੈਗਾ, ਵੱਡੇ ਨਾਲੇ ਦੀ ਗੱਲ ਹੁੰਦੀ ਸੀ ਉਹ ਸਾਫ਼ ਹੋ ਰਿਹਾ ਹੈਗਾ, ਸੰਤ ਸੀਚੇਵਾਲ ਲੱਗੇ ਹੋਏ ਆ ਉੱਥੇ।
ਅੱਜ ਤੱਕ ਕੋਈ ਇੱਕ ਵੀ ਕੰਮ ਦਾ ਐਵੇਂ ਝੂਠਾਂ ਦੇ ਉਹ ਬਣਾਈ ਜਾਣੇ, ਅਡਾਰ ਬਣਾਈ ਜਾਣੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਜਨਤਾ ਸਾਰਾ ਸਮਝ ਚੁੱਕੀ ਹੈ। ਜਨਤਾ ਨੇ ਜਿਮਨੀ ਚੋਣ ਇੱਥੋਂ ਜਿਤਾ ਕੇ ਪੰਜਾਬ ਦੀ ਸ਼ੁਰੂਆਤ ਕਰਨੀ ਹੈ ਕਿ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਅਗਲੀ ਸਾਲ ਪੰਜਾਬ ਦੀ ਆਏਗੀ। ਇਸ ਕਰਕੇ ਜਿਹੜੀ ਇਲੈਕਸ਼ਨ ਹੈ, ਭਾਰਤ ਭੂਸ਼ਣ ਆਸ਼ੂ ਜੀ ਬੜੀ ਵਧੀਆ ਲੀਡ ਦੇ ਨਾਲ, ਸਾਰੇ ਵਰਕਰ ਜਿਹੜੇ ਹੈ, ਸਪੋਰਟਰ ਜਿਹੜੇ ਹੈ, ਗੱਲਾਂ ਸੁਣਦੇ ਹੈ।
ਆਖਰੀ ਸਵਾਲ ਲਵਾਂਗਾ ਜੀ, ਕਾਂਗਰਸ ਦੇ ਵਿੱਚ ਆਪਸੀ ਧੜੇਬਾਜ਼ੀ ਨੂੰ ਲੈ ਕੇ ਘੇਰਿਆ ਜਾਂਦਾ, ਕਹਿੰਦੇ ਕਾਂਗਰਸ ਤਾਂ ਆਪ ਹੀ ਇਕੱਠੀ ਨਹੀਂ ਹੈਗੀ, ਇਹ ਲੋਕਾਂ ਦਾ ਕੀ ਸਵਾਲ?
ਨਹੀਂ, ਦੇਖੋ, ਕਾਂਗਰਸ ਸਾਰੀ ਇਕੱਠੀ ਨਹੀਂ, ਸਾਰੀ ਤੁਰੀ ਫਿਰਦੀ ਹੈ, ਇਕੱਠੇ ਤੁਰੇ ਫਿਰਦੇ ਹੈ, ਵੋਟਾਂ ਮੰਗ ਰਿਹਾ ਕਿਸੇ ਦੀ।
ਪਰ ਪ੍ਰਧਾਨ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਤੇ ਰਾਣਾ ਗੁਰਜੀਤ ਨੂੰ ਲੈ ਕੇ ਕੰਫਲੈਕਟ ਸਾਹਮਣੇ ਲਿਆ ਰਹੇ ਨੇ।
ਮੇਰੇ ਕਿਸੇ ਇੱਕ ਨਾਲ ਨਹੀਂ ਬਣਦੀ। ਨਹੀਂ, ਕੋਈ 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 ਦੂਜੀ ਕੋਈ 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 ਵਖਰੇਵਾਂ ਨਹੀਂ ਹੈ। ਰਾਜਾ ਅਮਰਿੰਦਰ ਸਿੰਘ ਵੀ ਇੱਥੇ ਵੋਟ ਮੰਗ ਰਿਹਾ ਹੈ, ਆਸ਼ੂ ਵੀ ਇੱਥੇ ਮੰਗ ਰਿਹਾ, ਅਸੀਂ ਵੀ ਇੱਥੇ ਵੋਟ ਮੰਗ ਰਹੇ, ਸਾਰੇ ਕਾਂਗਰਸ ਵਾਸਤੇ ਵੋਟਾਂ ਮੰਗ ਰਹੇ। ਠੀਕ ਹੈ, ਕੋਈ ਆਪਸੀ ਕੋਈ ਮਤਭੇਦ ਹੁੰਦਾ, ਉਹ ਪਾਰਟੀ ਹਾਈ ਕਮਾਂਡ ਬੈਠ ਕੇ ਉਹਨੂੰ ਸਹੀ ਕਰ ਦੇਗੀ। ਹਾਈ ਕਮਾਂਡ ਦੇ ਵੀ ਲੀਡਰ ਅੱਜ ਇੱਥੇ ਆਏ ਹੈ, ਸਾਰਾ ਦੇਖ ਰਹੇ ਔਰ ਪੂਰੀ ਉਹਦੇ ਤੇ ਕਵਰੇਜ ਪੂਰੀ ਕਰ ਰਹੇ ਵੀ ਕੌਣ ਕਿੱਥੇ ਕੀ ਕਰ ਰਿਹਾ। ਸਾਰੇ ਦਿਲੋਂ ਲੱਗੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣ ਵਾਸਤੇ।
ਜੀ, ਬਹੁਤ ਸ਼ੁਕਰੀਆ ਘੁਬਾਇਆ ਸਾਹਿਬ, ਗੱਲਬਾਤ ਕੀਤੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ।